ਹਾਂਜੀ ਸਰ, ਦੀਵਾਲੀ ਦੇ ਤਿਉਹਾਰ ਪਾਵਨ ਮੌਕੇ ਤੇ ਕੀ ਕਹਿਣਾ ਚਾਹੋਗੇ?
ਮੈਂ ਸਾਰੇ ਸ਼ਹਿਰ ਵਾਸੀਆਂ, ਦੇਸ਼ ਵਾਸੀਆਂ ਨੂੰ ਦੀਵਾਲੀ ਦੀ ਮੁਬਾਰਕ ਦਿੰਦਾ। ਇਹ ਇੱਕ ਸਾਡਾ ਸਾਲ ਦਾ ਸਭ ਤੋਂ ਮਹੱਤਵਪੂਰਨ ਉਤਸਵ ਹੈ, ਜਿਹਨੂੰ ਲੋਕ ਬਹੁਤ ਉਤਸ਼ਾਹ ਨਾਲ ਮਨਾਉਂਦੇ ਆ ਔਰ ਹਰ ਦਾਇਰੇ ਦੇ ਕੋਲ ਪੈਸੇ ਦੀ ਭਰਮਾਰ ਹੁੰਦੀ ਹੈ, ਚਾਹੇ ਉਹ ਜ਼ਿਮੀਂਦਾਰ ਹੈ, ਚਾਹੇ ਉਹ ਕਾਰ ਵੇਚਣ ਵਾਲਾ ਹੈ, ਚਾਹੇ ਉਹ ਸ਼ੇਅਰ ਬਾਜ਼ਾਰ ਵੇਚਣ ਵਾਲਾ ਹੈ, ਚਾਹੇ ਉਹ ਡਰਾਈ ਫਰੂਟ ਵਾਲਾ ਹੈ, ਚਾਹੇ ਉਹ ਕਰੋਕਰੀ ਵਾਲਾ ਹੈ, ਚਾਹੇ ਉਹ ਫਰਨੀਚਰ ਵਾਲਾ ਹੈ। ਔਰ ਇਹ ਟਾਈਮ ਜਿਹੜਾ ਹੁੰਦਾ ਕੁਦਰਤ ਨੇ ਜਿਹੜਾ ਇਹ ਟਾਈਮ ਜਿਹੜਾ ਦੀਵਾਲੀ ਦਾ ਰੱਖਿਆ ਨਾ, ਇਹਦਾ ਕੋਈ ਮ ਮਹੱਤਵ ਹੈ, ਕਿਉਂਕਿ ਫਸਲ ਆ ਜਾਂਦੀ ਹੈ, ਉਸ ਤੋਂ ਬਾਅਦ ਨਵਾਂ ਸੀਜ਼ਨ ਚੜ੍ਹਦਾ ਅਤੇ ਖਾਣ ਪੀਣ ਜੋਗੇ ਲੋਕ ਹੋ ਜਾਂਦੇ ਆ, ਨਹੀਂ ਤਾਂ ਗਰਮੀਆਂ ਦੇ ਵਿੱਚ ਜ਼ਿਆਦਾ ਨਾ ਖਾਇਆ ਜਾਂਦਾ, ਨਾ ਪਾਇਆ ਜਾਂਦਾ, ਵਿਆਹ ਸ਼ਾਦੀਆਂ ਆ ਜਾਂਦੀਆਂ। ਸੋ ਇਸ ਕਰਕੇ ਇਸ ਤਿਉਹਾਰ ਦੀ ਮਹੱਤਤਾ ਵੀ ਅਸੀਂ ਰਾਜਾ ਰਾਮ ਚੰਦਰ ਜੀ ਨੇ ਇੱਕ ਬਨਵਾਸ ਕੱਟ ਕੇ ਆਪਣਾ ਦੇਸ਼ ਵਾਸੀਆਂ ਨੂੰ ਉਹਨਾਂ ਨੂੰ ਆਜ਼ਾਦੀ ਦਵਾਈ ਸੀ, ਤਾਂ ਕਿ ਉਹਨਾਂ ਦੇ ਚੁੰਗਲ ਜਿਹੜੇ ਸੀਗੇ ਰਾਵਣ ਰਾਜ ਨੂੰ ਖਤਮ ਕੀਤਾ ਸੀ। ਮੈਂ ਸਾਰੇ ਲੋਕਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਕਿ ਅੱਜ ਸਾਡਾ ਸ਼ੇਅਰ ਬਾਜ਼ਾਰ ਵੀ ਤੇਜ਼ ਰਿਹਾ ਅਤੇ ਬਾਕੀ ਸੋਨਾ ਚਾਂਦੀ ਵੀ ਬੜੇ ਤੇਜ਼ ਹੈ। ਹਰ ਚੀਜ਼ ਦੀ ਤੇਜ਼ੀ ਹੈ ਇਸ ਸਾਲ ਦੇ ਵਿੱਚ। ਮੈਂ ਅੱਗੇ ਨੂੰ ਵੀ ਸਮਝਦਾ ਕਿ ਤੇਜ਼ੀ 'ਚ ਹੀ ਫਾਇਦਾ ਹੁੰਦਾ ਹਰ ਇੱਕ ਆਦਮੀ ਨੂੰ। ਜੇ ਤੇਜ਼ੀ ਰਹੂਗੀ ਤਾਂ ਸਾਰੀ ਦੁਨੀਆ ਕਮਾਊ, ਚਾਹੇ ਉਹ ਸ਼ੇਅਰ ਬਾਜ਼ਾਰ ਹੈ, ਚਾਹੇ ਕੋਈ ਵਪਾਰੀ ਹੈ। ਇਸ ਕਰਕੇ ਮੈਂ ਇੰਨੀ ਗੱਲ ਕਹਿੰਦਾ ਹੀ ਸਾਰਿਆਂ ਨੂੰ ਫਿਰ ਦੁਬਾਰਾ ਧੰਨਵਾਦ ਕਰਦਾ ਕਿ ਤੁਸੀਂ ਰਾਮ ਰਾਮ ਜੀ, ਰਾਮ ਰਾਮ ਜੀ।